ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਚੋਜ ਕਰਦੇ ਆ। ਇਹ ਜਿਹੜੀਆਂ ਉਹ ਸੁਭਾਗੀਆਂ ਗਲੀਆਂ ਹਨ ਜਿੱਥੇ ਗੁਰੂ ਸਾਹਿਬ ਆਪਣੇ ਸੰਗੀ ਸਾਥੀਆਂ ਨਾਲ ਖੇਡਦੇ ਹਨ। ਉਮਰ ਸਾਰੀ ਹੈ ਅਜੇ ਚਾਰ ਕੁ ਸਾਲ ਦੀ, ਤੇ ਜਦੋਂ ਇੱਥੋਂ ਖੇਡਦੇ ਖੇਡਦੇ ਇਹ ਉਹਨਾਂ ਨੂੰ ਰਾਣੀ ਦੇਖਦੀ ਹੈ। ਉਹ ਜਿਹੜੀ ਰਾਣੀ ਸੀ ਨਾ ਵਿਸ਼ੰਬਰਾ ਦੇਵੀ, ਉਹਨਾਂ ਦੀ ਆਪਣੀ ਕੋਈ ਔਲਾਦ ਨਹੀਂ ਸੀ, ਤੇ ਜਦੋਂ ਉਹ ਗੁਰੂ ਸਾਹਿਬ ਨੂੰ ਦੇਖਦੀ ਹੈ ਨਾ, ਤੇ ਉਹ ਇੰਨਾ ਪਿਆਰਾ ਬਾਲਕ ਬਾਲ ਲੀਲਾ, ਉਹਦੇ ਮਨ ਦੇ ਵਿੱਚ ਇੱਕ ਹੀ ਇੱਛਾ ਪੈਦਾ ਹੁੰਦੀ, ਕਾਸ਼ ਮੇਰਾ ਵੀ ਇੱਕ ਏਦਾਂ ਦਾ ਬਾਲਕ ਹੋਵੇ। ਭਗਤੀ ਵਾਲੀ ਸੀ, ਸਵੇਰੇ ਚਿੱਤ ਜੋੜ ਕੇ ਬੈਠਦੀ ਸੀ ਪਰਮੇਸ਼ਰ ਦੇ ਵਿੱਚ ਬੈਠੀ ਆ, ਪਰ ਇੱਛਾ ਇਹ ਪ੍ਰਬਲ ਹੁੰਦੀ ਜਾਂਦੀ, ਸਮਾਂ ਪਾ ਕੇ ਪ੍ਰਬਲ ਹੁੰਦੀ ਜਾਂਦੀ ਹੋਰ ਇੱਛਾ ਕਿ ਮੇਰਾ ਵੀ ਪੁੱਤਰ ਬਾਲਕ ਗੋਬਿੰਦ ਰਾਏ ਵਰਗਾ ਹੋਵੇ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਬਾਲਕ ਗੋਬਿੰਦ ਰਾਏ ਦੇ ਰੂਪ ਚ ਹਨ, ਆਉਂਦੇ ਹਨ। ਰਾਣੀ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ, ਆਣ ਕੇ ਜੱਫੀ ਪਾ ਲੈਂਦੇ ਹਨ, ਕਹਿੰਦੇ ਹਨ ਮਾਂ ਭੁੱਖ ਲੱਗੀ ਹੈ। ਰਾਣੀ ਖੁਸ਼ ਹੁੰਦੀ ਹੈ, ਅੱਖਾਂ ਖੋਲਦੀ ਜਦੋਂ, ਤੇ ਉਸ ਵੇਲੇ ਕਹਿੰਦੀ ਕੀ ਛਕੋਗੇ? ਕਹਿੰਦੇ ਜੋ ਬਣਿਆ ਉਹੋ ਹੀ ਛਕਾ ਦਿਓ। ਉਸ ਵੇਲੇ ਉਹਨਾਂ ਦੇ ਘਰੇ ਪੂਰੀਆਂ ਛੋਲੇ ਤੇ ਕੜਾਹ ਪ੍ਰਸ਼ਾਦ ਬਣਿਆ ਸੀ, ਉਹਨਾਂ ਨੇ ਉਹ ਛਕਿਆ, ਬੜੇ ਖੁਸ਼ ਹੋਏ, ਆਪਣੇ ਸਾਥੀਆਂ ਨੂੰ ਛਕਾਇਆ, ਖੁਸ਼ ਹੋਏ। ਰਾਣੀ ਕਹਿੰਦੀ ਮੇਰੀ ਇੱਛਾ ਤੁਹਾਡੇ ਵਰਗਾ ਪੁੱਤਰ ਹੋਵੇ, ਤੇ ਗੁਰੂ ਸਾਹਿਬ ਕਹਿੰਦੇ ਤੂੰ ਮੇਰੀ ਮਾਂ ਵਾ, ਮੈਂ ਤੇਰਾ ਅੱਜ ਤੋਂ ਧਰਮ ਦਾ ਪੁੱਤਰ ਹਾਂ। ਹੁਣ ਜੇ ਰਾਣੀ ਇਹ ਚਾਹੁੰਦੀ ਹੈ, ਵਿਚਾਰ ਕਰੀਏ ਵੀ ਮੇਰਾ ਪੁੱਤਰ ਗੁਰੂ ਗੋਬਿੰਦ ਸਿੰਘ ਵਰਗਾ ਹੋਵੇ, ਤੇ ਕੀ ਕੋਈ ਹੋਰ ਹੋ ਸਕਦਾ ਗੁਰੂ ਗੋਬਿੰਦ ਸਿੰਘ ਜੀ ਵਰਗਾ? ਸਾਨੂੰ ਗੁਰਬਾਣੀ ਸਮਝਾਉਂਦੀ ਹੈ, ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਤੇਰੀ ਵਡਿਆਈ ਜਿਹੜੀ ਹੈ ਨਾ, ਉਹ ਤੂੰ ਹੀ ਜਾਣਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਅਸੀਂ ਬੇਨਤੀ ਕਰੀਏ ਤੁਹਾਡੇ ਵਰਗਾ ਤੇ ਕੋਈ ਹੋਰ ਹੈ ਹੀ ਨਹੀਂ। ਤੁਧ ਜੇਵਡ ਅਵਰ ਨਾ ਕੋਈ, ਤੁਧ ਜੇਵਡ ਸ਼ਰੀਕ ਹੋਵੇ ਤਾਂ ਆਖੀਐ। ਜੇ ਤੁਹਾਡੇ ਵਰਗਾ ਕੋਈ ਹੋਵੇ ਤੇ ਫੇਰ ਹੀ ਆਖੀਏ ਨਾ ਵੀ ਚਲੋ ਤੁਸੀਂ ਨਹੀਂ ਤੇ ਉਹ। ਤੁਧ ਜੇਵਡ ਸ਼ਰੀਕ ਹੋਵੇ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਤੁਹਾਡੇ ਵਰਗਾ ਸਿਰਫ ਤੂੰ ਹੀ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਖੁਸ਼ੀਆਂ ਦੇ ਘਰ ਚ ਆਏ, ਮਾਤਾ ਗੁਜਰੀ ਜੀ ਦੇ ਲਾਲ, ਜਿਨ੍ਹਾਂ ਨੇ ਇਹ ਜਿਹੜੀ ਰਾਣੀ ਆ ਜਿਹਦੀ ਕੋਖ ਸੁੰਨੀ ਹੈ ਉਹ ਹਰੀ ਭਰੀ ਕਰ ਦਿੱਤੀ ਉਹਨਾਂ ਦੇ ਧਰਮ ਦੇ ਪੁੱਤਰ ਬਣ ਕੇ। ਬੜਾ ਪਿਆਰ ਪੈ ਗਿਆ। ਰਾਣੀ ਰੋਜ਼ ਉਹਨਾਂ ਨੂੰ ਪੂੜੀਆਂ ਛੋਲੇ ਖਵਾਉਂਦੀ ਹੈ, ਰੋਜ਼ ਸੰਗਤ ਜਿਹੜੇ ਹੋਰ ਜਿੰਨੇ ਬਾਲਕ ਹਨ ਗੁਰੂ ਸਾਹਿਬ ਦੇ ਨਾਲ ਦੇ ਉਹਨਾਂ ਨੂੰ ਛਕਾਉਂਦੇ ਹਨ। ਰਾਣੀ ਦੀ ਉਹ ਜਿਹੜੀ ਭੁੱਖ ਤ੍ਰਿਸ਼ਨਾ ਹੀ ਮੁੱਕ ਗਈ ਕਿ ਮੇਰੇ ਘਰੇ ਹੋਰ ਔਲਾਦ ਹੋਵੇ, ਇੰਨਾ ਪਿਆਰ ਕਰਨ ਲੱਗ ਪਈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੋਂ ਗੋਬਿੰਦ ਰਾਏ ਜੀ ਇੱਥੋਂ ਚੱਲਦੇ ਆ ਪੰਜਾਬ ਵੱਲ ਨੂੰ, ਤਾਂ ਮੈਣੀ ਜੀ ਜਿਹੜੇ ਆ ਬਹੁਤ ਉਸ ਵੇਲੇ ਵੈਰਾਗ ਕਰਦੇ ਆ, ਫਤਿਹ ਚੰਦ ਮੈਣੀ ਜੀ ਤੇ ਵਿਸ਼ੰਬਰਾ ਦੇਵੀ ਜੀ। ਤਾਂ ਉਸ ਵੇਲੇ ਗੁਰੂ ਸਾਹਿਬ ਕਹਿੰਦੇ ਹਨ, ਕਿ ਤੁਸੀਂ ਇੱਥੇ ਛੋਲੇ ਪੂਰੀਆਂ ਤੇ ਕੜਾਹ ਪ੍ਰਸ਼ਾਦ ਦਾ ਲੰਗਰ ਲਾਇਆ ਕਰੋ, ਬੱਚਿਆਂ ਨੂੰ ਛਕਾਇਆ ਕਰੋ, ਅਸੀਂ ਉਹਨਾਂ ਦੇ ਵਿੱਚ ਹਾਜ਼ਰ ਨਾਜ਼ਰ ਹੋਵਾਂਗੇ। ਉਸ ਸਮੇਂ ਤੋਂ ਪਰੰਪਰਾ ਚੱਲੀ, ਅੱਜ ਤੱਕ ਸਵੇਰ ਦਾ ਦੀਵਾਨ ਮੁੱਕਣ ਤੇ ਤਕਰੀਬਨ ਸਾਢੇ ਸੱਤ ਅੱਠ ਵਜੇ ਇੱਥੇ ਛੋਲੇ ਪੂਰੀਆਂ ਦਾ ਲੰਗਰ ਵਰਤਾਇਆ ਜਾਂਦਾ ਕੜਾਹ ਪ੍ਰਸ਼ਾਦ ਸਮੇਤ, ਜਿੱਥੇ ਜਿਹੜੇ ਆਲੇ ਦੁਆਲੇ ਦੇ ਬੱਚੇ ਵੀ ਆਉਂਦੇ ਹਨ, ਉਹੀ ਉਮਰ ਦੇ ਬੱਚੇ ਜਿਸ ਉਮਰ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਉਹ ਬੱਚੇ ਆਉਂਦੇ ਸਨ। ਉਸ ਧੰਨ ਭਾਗ ਹੋ ਗਏ ਉਹਨਾਂ ਦੇ। ਵੇਖੋ, ਕਿਸੇ ਦੀ ਔਲਾਦ ਨਾ ਹੋਵੇ, ਉਹਨਾਂ ਲਈ ਸਮਾਜ ਵੀ ਉਹਨਾਂ ਦਾ ਭਲਾ ਨਹੀਂ ਸੋਚਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਹਨ। ਤੇ ਕਿੰਨੇ ਕੁ ਉਹਨਾਂ ਦੇ ਭਾਗ ਵੱਡੇ, ਜੇ ਔਲਾਦ ਨਹੀਂ ਹੋਈ ਉਸ ਗੱਲ ਦਾ ਝੋਰਾ, ਤੇ ਦੇਖੋ ਔਲਾਦ ਕੌਣ, ਪੁੱਤਰ ਕੌਣ ਬਣ ਗਿਆ? ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਅੱਗੇ ਚੱਲ ਕੇ ਪੰਥ ਦੇ ਵਾਲੀ ਬਣਨਾ ਹੈ।